ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ Hp NANDRA VLOGS 'ਚ। ਹਾਂਜੀ, ਲੱਗਿਆ ਬਲੌਗ ਸ਼ੁਰੂ ਕਰਨ, ਪੌਣਾ ਇੱਕ ਹੋ ਗਿਆ ਤੇ ਇੱਧਰ ਆਂਟੀ ਕਰਦੇ ਪਏ ਸਫਾਈਆਂ। ਅੱਜ ਆਂਟੀ ਲੇਟ ਆਏ। ਹਾਂਜੀ ਮੰਮੀ, ਕਿੱਦਾਂ ਜੀ? ਵਧੀਆ ਵਧੀਆ, ਚਲੋ ਵਧੀਆ ਚਾਹੀਦਾ। ਇੱਧਰ ਰੱਖੀ ਹੋਈ ਆ ਖੀਰ। ਅੱਜ ਅਸੀਂ ਬਣਾਵਾਂਗੇ ਖੀਰ ਤੇ ਮਾਲ ਪੂੜੇ, ਪੂੜੇ ਬਣਾਵਾਂਗੇ, ਠੀਕ ਆ। ਇੱਧਰ ਖੀਰ ਬਣਦੀ ਪਈ ਆ। ਅਸੀਂ ਪੂੜੇ ਨਹੀਂ ਬਣਾਏ ਹੈਗੇ ਜਦੋਂ ਦੀ ਬਰਸਾਤ ਸ਼ੁਰੂ ਹੋਈ ਆ। ਇੱਧਰ ਇੱਧਰ ਦੁੱਧ ਨੂੰ ਉਬਾਲਾ ਦੇ ਲਿਆ ਆ, ਘਰ ਲਈ ਦੁੱਧ। ਤੇ ਅੱਜ ਅਸੀਂ ਸਬਜ਼ੀ ਕੋਈ ਨਹੀਂ ਬਣਾਣੀ ਜੇ। ਅੱਜ ਅਸੀਂ ਸਾਡੇ ਕਰੇਲੇ ਪਏ ਆ ਤੇ ਸਾਡੇ ਦਾਲ ਪਈ ਆ, ਤੇ ਅੱਜ ਅਸੀਂ ਸਬਜ਼ੀ ਨਹੀਂ ਬਣਾਣੀ ਤੇ ਅਸੀਂ ਬਣਾਵਾਂਗੇ ਖੀਰ ਤੇ ਨਾਲ ਮਾਲ ਪੂੜੇ। ਚਲੋ ਖੀਰ ਬਣਦੀ ਆ। ਸਾਡੇ ਆ ਗਏ ਗੈਸਟ ਤੇ ਅਸੀਂ ਹੋ ਗਏ ਲੇਟ ਅੱਜ ਬਲੌਗ ਸ਼ੁਰੂ ਕਰਨੇ ਨੂੰ। ਅੱਜ ਸਾਡੇ ਸਵੇਰੇ ਸਵੇਰੇ ਗੈਸਟ ਆ ਗਏ, ਇਸ ਕਰਕੇ ਅਸੀਂ ਲੇਟ ਹੋ ਗਏ। ਚਲੋ ਬਣਾਉਂਦੇ ਆ ਫਿਰ। ਇੱਕ ਵੱਜ ਚੱਲਾ, ਇੱਕ ਵਜੇ ਅਸੀਂ ਬਲੌਗ ਸ਼ੁਰੂ ਕੀਤਾ ਆ। ਚਲੋ ਹੋ ਜਾਣ ਸਫਾਈਆਂ ਸਫੂਈਆਂ। ਮੈਂ ਕਿਹਾ ਸਬਜ਼ੀ ਅਸੀਂ ਬਣਾਉਣੀ ਨਹੀਂ, ਸਬਜ਼ੀ ਸਾਡੇ ਬਣੀ ਪਈ ਆ। ਚਲੋ ਬਾਕੀ ਮਿਲਦੇ ਆ ਫਿਰ, ਠੀਕ ਨੀ? ਖੀਰ ਖੂਰ ਬਣਾ ਲਈਏ। ਦੇਖੋ ਜੀ, ਪੌਣੇ ਦੋ ਹੋ ਚੱਲੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਕਹੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਵਾਗਤ ਹੈ ਤੁਹਾਡਾ
ਆਪਣੇ Hp NANDRA VLOGS 'ਚ।
ਬਲੌਗ 'ਚ।
ਇਹ ਫੇਰ ਆ ਗਈ।
ਇਹ ਅੱਜ ਹੈ ਨਹੀਂ ਨਹੀਂ, ਬਲੌਗ ਤਾਂ ਮੈਂ ਸਵੇਰੇ ਸ਼ੁਰੂ ਕੀਤਾ ਆ, ਇਹਦੀ ਇੰਟਰੋਡਕਸ਼ਨ ਹੁਣ ਕਰਵਾਈ ਆ।
ਉਹ ਹੁਣ ਸ਼ੁਰੂ ਕਰਨ ਲੱਗੇ ਆ, ਹੁਣ ਸ਼ੁਰੂ ਕਰਨ ਲੱਗੇ ਆ। ਮੈਂ ਕਿਹਾ ਕਿ ਉਹ ਇਹਦੀ ਇੰਟਰੋਡਕਸ਼ਨ ਹੁਣ ਕਰਾਈ ਨਾ।
ਮੈਂ ਹੁਣ ਆਈ ਆ ਸਵੇਰ ਦੀ।
ਆਹੋ,
ਹਾਂ,
ਅੱਜ ਅਸੀਂ ਤੋਰੇ ਫੇਰੇ ਤੇ ਨਿਕਲੇ ਹੋਏ ਸੀਗੇ ਸਵੇਰ ਦੇ।
ਚੱਲ ਚੱਲੀਏ ਫੇਰ, ਆਪਾਂ ਕੁੜੀ ਨੂੰ ਲੈ ਕੇ ਆਈਏ।
ਚਾਹ ਲੈ ਕੇ ਆਉਣ ਲੱਗੀ ਆ, ਦੋ ਮਿੰਟ ਵਿੱਚ ਚਾਹ ਪੀ ਲੈਣੀ, ਫਿਰ ਆਪਾਂ ਚੱਲਦੇ ਆਂ, ਹਨਾ?
ਆ ਚਾਹ ਪੀਓ, ਚੱਲ ਇਹਨੂੰ ਵੀ ਨਾਲ ਲੈ ਚੱਲਦੇ ਆ।
ਚਲੋ ਓਕੇ ਜੀ, ਠੀਕ ਆ,
ਚੱਲ ਚੱਲ ਤੂੰ ਵੀ ਨਾਲ, ਫੋਨ ਵੀ ਲੈ ਚੱਲਦੇ ਆਂ ਆਪਾਂ ਨਾਲ।
ਨਾਲ ਫੋਨ ਨਾਲ ਲੈ ਚੱਲਦੇ ਆ।
ਓਕੇ ਓਕੇ।
ਓਏ
ਉਹ ਦੇਖੀ
ਦੂਜੀ ਵਾਰੀ ਵੱਜੇ, ਦੂਜੀ ਵਾਰੀ ਨੇ ਦਰਵਾਜ਼ੇ 'ਚ।
ਕੰਧ 'ਚ ਵੱਜੀ। ਲਓ ਜੀ, ਚਾਹ ਬਣ ਗਈ ਆ, ਖੀਰ ਬਣ ਚੱਲੀ ਆ ਨਾ।
ਬਣ ਚੱਲੀ ਬਸ, ਆਟਾ ਗੁੰਨਿਆ ਰੋਟੀ।
ਹਾਏ, ਹੈਂ
ਆ ਜੀ ਖੁਸ਼ੀ ਦੇ ਵਿੱਚ।
ਇਤਨੀ ਖੁਸ਼ੀ, ਇਤਨੀ ਖੁਸ਼ੀ ਮੁਝੇ
ਮੈਂ ਕਿਹਾ
ਵੱਜ ਗਈ
ਆਜ ਤੱਕ ਨਹੀਂ ਹੋਈ।
ਮੈਂ ਕਿਹਾ ਖੁਸ਼ੀ ਬੜੀ ਹੈ ਨਾ, ਪੁਰਾਣੇ ਪੁਰਾਣਾ ਕੋਈ ਮਿਲ ਕੇ ਗਿਆ ਤੇ ਤੂੰ ਕੰਧਾਂ 'ਚ ਵੱਜਦੀ ਫਿਰਦੀ
ਆ।
ਕੰਧਾਂ 'ਚ ਨਹੀਂ, ਦਰਵਾਜ਼ਿਆਂ 'ਚ।
ਸਹੀ ਗੱਲ ਵਾ।
ਦਰਵਾਜ਼ਿਆਂ 'ਚ।
ਇਹ ਦੂਜੀ ਵਾਰੀ ਵੱਜ ਕੇ ਗਏ ਦਰਵਾਜ਼ੇ 'ਚ। ਇਤਨੀ ਖੁਸ਼ੀ ਆਜ ਤੱਕ ਨਹੀਂ ਹੋਈ।
ਚਲੋ ਲਿਆਂਦੀਆਂ ਫੇ ਚਾਹ। ਲੋ ਜੀ, ਗੱਡੀ ਕੱਢਣੀ ਤੇ ਮੋਹਰੇ ਖੜੀ ਆ ਸਕੂਟਰੀ, ਤੇ ਐਦਾਂ ਬਹੁਤ ਦਿੱਕਤ ਆ ਸਾਡੀ ਗਲੀ ਦੇ ਵਿੱਚ। ਗੱਡੀ ਖੜੀ ਕਰ ਦੋ, ਜਦੋਂ ਕੋਈ ਸਕੂਟਰ ਮੋਟਰਸਾਈਕਲ ਕਰ ਦਿੰਦਾ ਤਾਂ ਗੱਡੀ ਨਹੀਂ ਨਿਕਲਦੀ ਹੈਗੀ, ਬੜਾ ਔਖਾ ਹੁੰਦਾ ਆ। ਬੜੀ ਮੁਸ਼ਕਲ ਦੇ ਨਾਲ ਕੱਢਣੀ ਪੈਂਦੀ ਗੱਡੀ। ਗੁੜੀਆ ਆਪਣਾ ਪਰਸ।
ਪਹਿਲਵਾਨ ਬੰਦੇ ਜ਼ੋਰ ਦਿਖਾਉਂਦੇ ਹੋਏ ਫੇਲ ਹੋ ਗਏ।
ਜੋ ਮਰਜ਼ੀ ਆ ਘੈਂਟ।
ਸਾਡੇ ਕੋਲ ਸਕੂਟਰੀ ਚੱਕ ਕੇ ਸਾਈਡ ਤੇ ਨਹੀਂ ਹੋਈ।
ਉਹ ਆਇਓ ਆਇਓ।
ਆਈ ਮੈਂ ਪੁੱਤ ਲੈ ਕੇ।
ਆ ਗਏ ਆ ਗਏ ਆ ਗਏ ਆ ਗਏ।
ਲਓ ਜੀ, ਤਿੰਨ ਵੱਜ ਗਏ ਤੇ ਅਸੀਂ ਆ ਗਏ ਘਰ। ਇੱਧਰ
ਮੈਂ ਦੇਖਣ ਦੀ ਮੇਰਾ ਫੋਨ ਅੱਜ ਵਲੌਗ ਤੋਂ ਸਟਾਰਟ ਕਰਤਾ ਤੁਸੀਂ।
ਤੇਰਾ ਫੋਨ ਨਹੀਂ ਮੈਂ ਕੀਤਾ, ਹਰਮਨ ਦੇ ਫੋਨ ਨਾਲ ਕੀਤਾ। ਆਂਦਾ ਹੀ ਦੇਖ ਲਓ ਜੀ, ਰੋਟੀ ਮੈਂ ਨਹੀਂ ਖਾਣੀ, ਮੈਗੀ ਖਾਣੀ।
ਕੋਈ ਚੱਕਰ ਨਹੀਂ,
ਕੀ
ਕੋਈ ਚੱਕਰ ਨਹੀਂ।
ਕੋਈ ਚੱਕਰ ਨਹੀਂ।
ਕਿਉਂ ਚੱਕਰ ਕਿਉਂ ਨਹੀਂ ਕੋਈ? ਜਦੋਂ ਤੈਨੂੰ ਕਿਹਾ ਬਾਹਰਲਾ ਬੰਦ ਆ ਤੇਰਾ, ਫੇਰ ਕਿਉਂ ਨਹੀਂ ਹਟਦੀ ਤੂੰ ਖਾਣੋਂ?
ਮੰਮੀ ਨੇ ਖਿਲਾਈ ਅੱਜ।
ਬਾ ਮੰਮੀ ਦਾ ਨਾਂ ਲਾ ਦਿਓ ਮੁੜ ਕੇ। ਜਦੋਂ ਤੁਸੀਂ ਕਹਿ ਦੇਣਾ ਮੈਂ ਕੋਈ ਚੀਜ਼ ਹੀ ਨਹੀਂ ਖਾਣੀ, ਤੇ ਫਿਰ ਮੰਮੀ ਕੀ ਕਰੇ?
ਨਹੀਂ, ਕਹਿੰਦੀ ਮੇਰਾ ਦਿਲ ਬਹੁਤ ਕਰਦਾ, ਕਿੰਨੇ ਦਿਨਾਂ ਤੋਂ ਮੈਗੀ। ਮੈਂ ਕਿਹਾ ਮੈਂ ਹੀ ਕਿਹਾ ਸੀ, ਮੈਂ ਕਿਹਾ ਚੱਲ ਖਾ ਲਾ।
ਮੈਂ ਉਹੀ ਗੱਲ ਕਰਦਾ ਜਦੋਂ ਨਹੀਂ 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 ਮੈਂ ਗੱਲ ਕਰਦਾ, ਮੈਂ ਕਿਹਾ ਜਦੋਂ ਤੁਸੀਂ ਖਾਣਾ ਹੀ ਨਹੀਂ ਤੇ ਫਿਰ ਮੰਮੀ ਵਿਚਾਰੀ ਕੀ ਕਰੇ?
ਅੱਜ ਖਾ ਲਈ, ਅਸੀਂ ਕਿਹੜਾ ਰੋਜ਼ ਦੇਣੀ ਆ ਮੈਗੀ, ਹੁਣ ਕਈਆਂ ਦਿਨਾਂ ਬਾਅਦ ਮਿਲੀ ਆ ਇਹਨੂੰ।
ਠੰਡਾ ਪਾਣੀ ਵੀ ਮਰੇ, ਠੰਡਾ ਪਾਣੀ ਵੀ ਮਰੇ ਹੈ।
ਮੰਮੀ ਵਿਚਾਰੀ ਕੀ ਪਰੇ ਠੰਡਾ ਪਾਣੀ ਪੀ ਕੇ ਮਰੇ।
ਚਲੋ ਆਪਣਾ ਵੀ ਦੇਖੋ, ਕੱਲ ਦਾਲ ਹੀ ਆ।
ਹੋਰ ਕੀ ਦਾਲ।
ਚਲੋ ਬਣਾਓ ਫਿਰ। ਗੁੜੀਆ ਚੱਲ ਗਈ?
ਗੁੜੀਆ ਗਈ ਆ ਬਾਜ਼ਾਰ, ਕਹਿੰਦੀ ਆਉਂਦੀ ਆ ਭਾਬੀ ਬਾਜ਼ਾਰੋਂ ਮੈਂ।
ਹੂੰ, ਚਲੋ ਫਿਰ ਆਉਂਦੀ ਆ ਤੇ ਜਦੋਂ ਟਾਈਮ ਹੋਇਆ ਫਿਰ ਰੋਟੀ ਖਾ ਕੇ ਜਾਊਗੀ।
ਹੋਰ ਕੀ, ਹੋਰ ਪੂੜੇ ਬਣਾਉਣੇ ਆ ਫਿਰ ਸ਼ਾਮ ਨੂੰ, ਤਾਂ ਨਹੀਂ ਖੀਰ ਰੱਖੀ ਕਿਉਂਕਿ ਮੱਥਾ ਟੇਕਣਾ ਆ ਤਾਂ।
ਤੇ ਖੀਰ ਬਣਾ ਲਈ? ਓਹੋ ਗਰਮ ਆ ਯਾਰ, ਮੈਂ ਦੇਖਣ ਲੱਗਾ ਸੀ ਕਿੱਦਾਂ ਦੀ ਆ, ਗਰਮ ਆ।
ਨਹੀਂ ਨਹੀਂ, ਦੇਖਣੀ ਵੀ ਨਹੀਂ ਹੈਗੀ, ਹਲੇ ਮੱਥਾ ਟੇਕਣਾ ਆ। ਖੀਰ ਬਣਾ ਕੇ ਪਹਿਲੇ ਪੂੜੇ ਬਣਾਉਣੇ ਬਾਬਾ ਜੀ ਵਾਲੇ ਕਮਰੇ 'ਚ।
ਓਕੇ, ਸ਼ਾਮੀ ਬਣਾਉਣੇ ਪੂੜੇ।
ਹਾਂ, ਸ਼ਾਮ ਨੂੰ।
ਖੀਰ ਮੈਂ ਕੱਢ ਲਈ ਬਾਬਾ ਜੀ ਕੋਲ ਇੱਕ ਕੱਢ ਕੇ ਮੈਂ ਫਰਿੱਜ 'ਚ ਰੱਖ ਦਿੱਤੀ ਆ।
ਸੁੱਚੀ ਕੱਢ ਲਈ।
ਅੱਛਾ, ਸੁੱਚੀ ਗੋਲੀ ਕੱਢ ਕੇ ਬਾਬਾ ਜੀ ਲਈ ਵਾਸਤੇ ਰੱਖ ਦਿੱਤੀ ਫਰਿੱਜ।
ਹਾਂ, ਹੋਰ ਮੈਂ ਕਿਹਾ ਐਵੇਂ ਹੱਥ ਕਿਤੇ ਲੱਗ ਜਾਣੇ ਆ।
ਓਕੇ, ਠੀਕ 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 ਠੀਕ।
ਚਲੋ ਜੀ, ਪਿਆਜ਼ ਹੋਰ ਦਾਲ ਗਰਮ ਹੀ ਆ।
ਚਲੋ ਫਿਰ ਤਾਂ ਵਧੀਆ। ਸੈਲਡ, ਸੈਲਡ, ਦਾਲ।
ਚਲੋ ਵੀ ਖਾਈਏ ਰੋਟੀ ਫਿਰ।
ਹੋਰ ਹੋਰ ਲਿਆਓ, ਪਾਓ, ਖਾਓ ਰੋਟੀ ਫਿਰ।
ਹੈਨਾ, ਜੇ ਕਿਸੇ ਨੇ ਖਾਣੀ ਹੈ ਖਾ ਸਕਦਾ।
ਹਾਂਜੀ।
ਨਹੀਂ ਨਹੀਂ, ਖਾਣੀ ਨਹੀਂ ਗੀ, ਮੈਂ ਤਾਂ ਵੈਸੇ ਕਿਹਾ, ਮੈਂ ਕਿਹਾ ਦੇਖਾਂ ਕਿੱਦਾਂ ਦੀ ਬਣੀ ਆ।
ਨਹੀਂ, ਮੈਂ ਗੱਲ ਕਰਦੀ ਹਾਂ। ਨਹੀਂ ਨਹੀਂ, ਮੈਂ ਵੈਸੇ ਗੱਲ ਕਰਦੀ ਹਾਂ।
ਹਾਂ ਚਲੋ ਠੀਕ ਆ, ਵਧੀਆ ਕਿੱਦਾਂ ਸੁੱਚੀ ਕੱਢ ਲਈ ਤੇ। ਚਲੋ ਲੈ ਆਓ ਫਿਰ ਰੋਟੀ ਪਾਣੀ ਵੀ ਖਾਂਦੇ ਆ ਹੁਣ ਆਪਾਂ ਵੀ ਖਾ ਕੇ ਰੋਟੀ, ਫੇਰ ਦੇਖਦੇ ਆ ਕੀ ਆ ਅੱਜ ਦਾ ਪ੍ਰੋਗਰਾਮ। ਰੋਟੀ ਵਾਲਾ ਡੱਬਾ ਨਾ, ਆਹ ਰੋਟੀ ਵਾਲਾ ਡੱਬਾ ਮੈਂ ਲੈਣਾ ਮਾ, ਸੈਲਡ ਤੁਸੀਂ ਲੈ ਆਓ। ਓਏ ਲੁੱਕ ਐਟ ਗਲ।
ਉਹ ਡੱਬ ਹਾਂ ਏਅਰਪੋਰਟ ਉਹ ਪਈ ਆ ਚਾਰਜਰ ਚਾਰਜ।
ਓਏ ਇਹਨੂੰ ਹਰਮਨ ਨੂੰ ਵੀ ਆਵਾਜ਼ ਨਹੀਂ ਸੁਣਦੀ ਪਈ ਉੱਪਰ। ਮੈਂ ਕਿਹਾ ਉੱਪਰ ਜਾ ਕੇ ਦੇਖੀਏ ਕੀ ਕਰੀ ਜਾਂਦਾ। ਓਏ ਆਹ ਕਾਹਦੀ ਸਮੈਲ ਆਉਣ ਡਈ ਓਏ?
ਹੈ
ਆਹ ਕਾਹਦੀ ਸਮੈਲ ਆਉਣ ਡਈ?
ਕੁਰਸੀ ਜੋੜਦਾ ਆ, ਉਹ ਟੁੱਟ ਗਈ ਸਾਰੀ।
ਮੈਂ ਵੀ ਕਹਾਂ ਪਤਾ ਨਹੀਂ ਕਾਹਦੀ, ਜਿੱਦਾਂ ਸੜਨ ਦੀ ਸਮੈਲ ਆਉਣ ਡਈ ਕੋਈ। ਜੁੜ ਗਈ ਇਹ ਤਾਂ।
ਹੋਰ
ਚੱਲ ਆ ਰੋਟੀ ਖਾ ਲਾ ਆ ਕੇ ਫਿਰ।
ਆ ਗਿਆ, ਆ ਗਿਆ,
ਬਾਜਾਂ ਮਾਰਦਾ ਸੀ, ਤੈਨੂੰ ਸੁਣੀ ਨਹੀਂ ਆਵਾਜ਼। ਮੈਂ ਕਿਹਾ ਫਿਰ ਦੇਖਾਂ ਕੀ ਕਰਦਾ ਪਿਆ ਆ।
ਆ ਗਿਆ, ਆ ਗਿਆ ਬਸ।
ਚਲੋ ਇਹ ਇੱਕੋ ਹੀ ਆ ਕਿ ਹੋਰ ਵੀ ਆ ਕੁਰਸੀ?
ਠੀਕ ਆਹੀ ਆ, ਮੇਰੇ ਕਮਰੇ ਵਾਲੀ ਟੁੱਟੀ ਹੋਈ ਸੀਗੀ।
ਠੀਕ ਠੀਕ, ਓਕੇ ਓਕੇ, ਆ ਜਾ ਫਿਰ ਥੱਲੇ।
ਆਉਣਾ।
ਆ ਸਾਡੇ ਟੱਬ ਇੱਥੇ ਪਏ ਰਹਿੰਦੇ ਆ, ਕਿਉਂਕਿ ਮੀਂਹ ਦਾ ਕੋਈ ਭਰੋਸਾ ਨਹੀਂ ਕਦੋਂ ਆ ਜਾਣਾ। ਇਹਨੂੰ ਵੀ ਕਰਾਵਾਂਗੇ ਠੀਕ ਕਿਸੇ ਟਾਈਮ। ਹਾਂਜੀ,
ਹਾਂ ਚਲੋ।
ਹੈ
ਫਿਰ ਸਾਨੂੰ ਸੁੱਟਣੀਆਂ ਪੈਂਦੀਆਂ।
ਉਹ ਆ ਕਿੰਨਾ ਵਧੀਆ ਲੱਗਦਾ ਇਹਦੇ ਵਿੱਚ, ਕਿੱਦਾਂ ਪਲੇ ਸਮਾਨ ਪਿਆ ਸਾਰਾ ਵਲੌਗ 'ਚ ਸਮਾਨ ਪਿਆ, ਕਿੰਨਾ ਵਧੀਆ ਲੱਗਦਾ।
ਕੀ? ਓਹੋ, ਸੋਹਣਾ ਲੱਗਦਾ।
ਹਾਂ ਹਾਂ ਵੱਟੀ ਕਿੱਦਾਂ ਫੇ ਖੁਸ਼ ਹੋ ਗਈ? ਸ਼ਿਨਸ਼ੈਨ
ਨਿੰਜਾ ਤੋੜੀ,
ਸ਼ਿਨਸ਼ੈਨ, ਤਾਰਕ ਮਹਿਤਾ, ਰਮੋਰਾ ਬਲੌਗ, ਤਿੰਨ ਹੀ ਚੀਜ਼ਾਂ।
ਨਿੰਜਾ ਤੋੜੀ।
ਹੁਣ ਥੋੜੀ ਦਾਲ, ਥੋੜੀ ਦਾਲ, ਇੱਕ ਰੋਟੀ ਖਾਣੀ ਹੈ।
ਨਿੰਜਾ ਥੋੜੀ ਦੇਖਣ ਦੇ। ਤੈਨੂੰ ਕੀ ਹੋ ਗਿਆ ਹੈ? ਬਦਲ ਬਦਲ ਚੀਜ਼ਾਂ ਦੇਖਣ ਲੱਗ ਪਈ ਤੂੰ।
ਉੱਪਰ ਕੱਢ
ਹੁਣ ਅੱਜ ਦੇਤੀ, ਅਸੀਂ ਕਿਹੜਾ ਕਿਤੇ ਰੋਜ਼ ਦੇਣੀ ਆ ਇਹਨੂੰ ਮੈਗੀ।
ਚਲੋ ਜੀ ਆਪਾਂ ਆਹੋ, ਨਹੀਂ ਨਹੀਂ, ਮੋਬਾਈਲ ਦੀ ਗੱਲ ਕਰਦੇ ਮੈਂ ਕਿਹਾ ਚੀਜ਼ਾਂ ਬਦਲ ਬਦਲ ਦੇਖਣ ਲੱਗ ਪਈਆਂ। ਅੱਜ ਨਿੰਜਾ ਥੋੜੀ ਦੇਖਣ ਡਈ ਆ।
ਥੋੜੀ ਕਰਦੇ ਭਾਵੇਂ ਦਾਲ
ਨਿੰਜਾ ਨਿੰਜਾ ਤੋੜੀ।
ਚਲੋ ਜੀ, ਦਾਲ ਦੇ ਨਾਲ ਸੈਲਡ,
ਥੋੜੀ ਕਰ ਦੇ।
ਥੋੜੀ ਆ ਦਾਲ।
ਪਿਆਜ਼ ਤੇ ਰੋਟੀ ਖਾਂਦੇ ਆ ਹੁਣ।
ਲੈ
ਨਹੀਂ, ਮੈਂ ਇੰਨੀ ਕੁ ਲੈਣੀ ਆ। ਇੱਕ ਤਾਂ ਰੋਟੀ ਫਿਰ ਮਗਰੋਂ ਖਾ ਨਹੀਂ ਹੁੰਦੀ।
ਮਾਤਾ ਨੇ ਥੋੜੀ ਜਿਹੀ ਰੋਟੀ ਲੈਣੀ, ਥੋੜੀ ਜਿਹੀ ਦਾਲ ਲੈਣੀ ਹੁੰਦੀ, ਇੱਕ ਰੋਟੀ ਖਾਣੀ ਹੁੰਦੀ ਆ।
ਹੋਰ ਕੀ।
ਚਲੋ ਹਰਮਨ ਨੂੰ ਵੀ ਕਹਿ ਆਉਣ ਲੱਗਾ ਥੱਲੇ, ਕੁਰਸੀ ਜੋੜਦਾ ਪਿਆ ਉੱਪਰ, ਮੈਂ ਕਿਹਾ ਜੋੜ ਕੇ ਤੇ ਫੇਰ ਆਇਆ ਥੱਲੇ। ਤੇ ਤੂੰ ਭਾਂਡੇ ਖੋਲਦਾ ਆ ਗਿਆ, ਅਸੀਂ ਉਹਨੂੰ ਚੋਕਲੇਟਾਂ ਦਾ ਦੱਸਿਆ ਹੀ ਨਹੀਂ ਸੀ।
ਮੈਨੂੰ ਕਿਹੜਾ ਪਤਾ ਸੀਗਾ ਕਿ ਤੁਸੀਂ ਉਹਨੂੰ ਨਹੀਂ ਦੱਸਣਾ।
ਤੂੰ ਆ ਜਾਂਦੇ ਹੀ ਕਹਿਤਾ ਚੋਕਲੇਟਾਂ ਦਾ ਉਹਨੂੰ ਹੈ।
ਮੈਨੂੰ ਕਿਹੜਾ ਦੱਸਿਆ ਸੀਗਾ ਤੁਸੀਂ ਨਹੀਂ ਦੱਸਣਾ।
ਹਾਂ
ਭਾਂਡੇ ਧੋਂਦੇ ਜਾਂ ਕਿੱਥੇ
ਮੈਂ
ਮੇਰੀ ਬੜੀ ਗੰਦੀ ਸ਼ਕਲ ਆਈ ਹੋਣੀ, ਦੁਬਾਰਾ ਲੈ ਲਓ ਯਾਰ।
ਐਵੇਂ ਦੁਬਾਰਾ ਲੈ ਲਓ। ਮੈਂ ਕਿਹਾ ਮੈਂ ਕਿਹਾ ਤੂੰ ਆ ਗਿਆ ਹੈ, ਚੋਕਲੇਟਾਂ ਦਾ ਦੱਸਤਾ ਸੀ ਉਹਨੂੰ, ਦੱਸਿਆ ਨਹੀਂ ਸੀ ਅਜੇ।
ਆਹ ਮੈਂ ਦੱਸਿਆ ਹੀ ਨਹੀਂ ਸੀ।
ਆਹ ਕਹਿੰਦੀ ਮੈਨੂੰ ਕਿਹੜਾ ਪਤਾ ਸੀਗਾ।
ਹੁਣ ਮੈਂ ਰੋਟੀ ਲਾ ਦਵਾਂ ਪਹਿਲਾਂ।
ਰੋਟੀ ਲਾ ਦੇ ਹੁਣ ਇਹਨੂੰ।
ਹੋਰ
ਹੋਰ ਹੋਰ ਇੱਕੋ ਖਾਣੀ ਇਹਨੇ।
ਇੱਕੋ ਹੀ ਖਾਣੀ ਕਹਿੰਦੀ, ਰੋਟੀ ਖਾਣੀ
ਹਾਂ
ਚੈੱਕ ਅੱਜ ਕੀਤੀ, ਅੱਜ
ਤੇਰੀ ਗਲਤੀ ਹੈ, ਤੂੰ ਨਹੀਂ ਕੀਤੀ। ਕਿ
ਕਿੱਦਾਂ?
ਅੱਜ ਤਾਂ
ਕਹਿੰਦੀ ਮੈਂ ਹਮੇਸ਼ਾ ਫਰਿੱਜ ਚੈੱਕ ਕਰਦੀ, ਅੱਜ ਮੈਂ ਚੈੱਕ ਨਹੀਂ ਕੀਤੀ। ਮੈਂ ਕਿਹਾ ਤੇਰੀ ਗਲਤੀ, ਤੂੰ ਨਹੀਂ ਕੀਤੀ।
ਆਹੋ ਤੈਨੂੰ ਨਹੀਂ ਪਤਾ ਭੂਈ ਆਈ ਆ ਤੇ ਫਰਿੱਜ ਚੈੱਕ ਕਰਾਂ।
ਰਾਤੀ ਵੀ ਚੈੱਕ ਕਰਦੀ ਪਈ ਸੀਗੀ।
ਜੇ ਭੂਈ ਆਈ ਆ ਤੇ ਫਰਿੱਜ ਚੈੱਕ ਕਰਨੀ ਬਣਦੀ ਕਿ ਨਹੀਂ ਬਣਦੀ ਫੇਰ?
ਗਲਤੀ ਕਰ ਲਈ ਨਾ।
ਹੂੰ ਨਾ ਦੇ, ਅਸੀਂ ਲੈਣੀ ਨਹੀਂ,
ਮੈਂ ਵੀ ਦੇਣੀ ਨਹੀਂ ਆ। ਖਾਣੀ ਕਿਸੇ ਨੇ? ਮੈਂ ਦੇਣੀ ਨਹੀਂ ਹੈਗੀ।
ਲੈਣੀ ਕਿਸੇ ਨੇ, ਮੈਂ ਦੇਣੀ ਨਹੀਂ ਕਿਸੇ ਨੂੰ।
ਅਸੀਂ ਲੈਣੀ ਹੀ ਨਹੀਂ ਹੈਗੀ ਤੇਰੇ ਕੋਲ। ਹਾਂ ਚੱਲ ਖਾ ਰੋਟੀ ਬਹਿ ਗਿਆ ਹੁਣ, ਭਾਬੀ ਤੇਰੀ ਲੱਗੀ ਬਣਾਉਣ ਪਕਾਉਣ। ਹਾਂਜੀ ਚੱਲੇ ਹੋ?
ਹਾਂਜੀ, ਅਸੀਂ ਚੱਲੇ ਅੱਗੇ, ਮੈਂ ਲੇਟ ਹੋ ਗਈ ਆ।
ਚਲੋ ਫੇਰ ਜਾਓ। ਜਾਓ। ਕਿੰਨੇ ਪੈਸੇ ਦੇਣੇ ਇਹਨੂੰ?
ਸਾਢੇ
ਸਾਢੇ ਤਿੰਨ ਸੌ। ਅਸੀਂ ਦੇ ਲਾ ਸਬੂਤ ਨਾ ਦੇਣ ਲੱਗੇ ਤੈਨੂੰ ਫੇਸ਼ੀਅਲ ਦੇ ਪੈਸੇ।
ਨਾ ਦਿਓ।
ਇਹ ਨਾ ਬੋਲੋ ਵਿੱਚ, ਨਾ ਬੋਲੋ ਵਿੱਚ ਕੀ ਆ ਵੀ।
ਸਬੂਤ ਸਬੂਤ ਫਿਰ ਕੀ ਹੋ ਗਿਆ?
ਸਬੂਤ।
ਫਿਰ ਕੀ ਹੋ ਗਿਆ? ਇਹ ਦੇਖੋ ਜੇ ਜਿਹੜੀ ਇਹ ਕੁੜੀ ਨੇ ਜਿਹੜੀ ਮਿਹਨਤ ਕੀਤੀ, ਉਹਦੇ ਪੈਸੇ ਉਹਨੂੰ ਦੇਣੇ ਨਹੀਂ ਹੈਗੇ।
ਮੈਂ ਲੈ ਭਾਜੀ ਇੱਧਰ ਭਾਜੀ, ਮੈਂ ਸਾਢੇ ਤਿੰਨ ਸੌ ਬਦਲੇ ਮੁੱਕਰਨਾ, ਜਾਓ ਰਹਿਣ ਦੋ।
ਨਹੀਂ, ਤੂੰ ਜ਼ਿਆਦਾ ਹੀ ਕਰਨੇ ਇਸ ਕਰਕੇ ਨਾ ਅਸੀਂ ਤੈਨੂੰ ਤੇ ਤਾਂ ਤੈਨੂੰ ਸਬੂਤ ਦੇ ਤੌਰ ਤੇ ਪੈਸੇ ਦੇਣ ਲੱਗੇ। ਦੇਖੋ ਜੀ, ਫ੍ਰੀ ਨਹੀਂ ਕੰਮ ਕਰਾਉਂਦੇ।
ਅਸੀਂ ਕੁੜੀ ਕੋਲੋਂ ਫ੍ਰੀ ਨਹੀਂ ਕਰਾਉਂਦੇ।
ਇਹ ਕੁੜੀ ਕੋ ਫ੍ਰੀ ਨਹੀਂ ਕੰਮ ਕਰਾਂਦੇ।
ਹਾਂ, ਦਿਓ ਜੀ।
ਹੁਣ ਇਹ ਤੁਸੀਂ ਇੱਦਾਂ ਹੀ ਰੱਖ ਲਓ ਆਪਣੀ ਜੇਬ 'ਚ।
ਹਾਂ,
ਨਹੀਂ ਨਹੀਂ, ਤੂੰ ਲੈ ਜਾ।
ਸੂਟ ਸੀਣਾ ਨਾ।
ਕੱਢ ਸੀ ਮੈਂ ਕਿਤੇ ਗੇਲ ਲਵਾਂ, ਮੈਂ ਕਿਹਾ ਗੇਲ ਲਵਾਂ, ਵਾਧੂ ਤਾਂ ਨਹੀਂ ਕਿਤੇ।
ਲੈ ਉਹਨੇ ਤੇਰੇ ਸੂਟ ਦੀ ਸਵਾਈ, ਇਹ ਉਹਨੇ ਤੈਨੂੰ ਸੂਟ ਦੀ ਸਵਾਈ ਦੇ ਦੇਣੀ।
ਨਹੀਂ, ਮੈਂ ਫੇਰ ਲੈ ਲੂੰਗੀ। ਨਹੀਂ
ਉਹ ਨਹੀਂ, ਰੱਖ ਲਓ ਤੁਸੀਂ ਸੂਟ ਦਾ।
ਨਹੀਂ, ਤੂੰ ਆਪਣਾ ਕਰ, ਮੈਂ ਜਦੋਂ ਸੀ ਕੇ ਤੈਨੂੰ ਦਊਂਗੀ ਫਿਰ ਮੈਂ ਲੈ ਲੂੰਗੀ। ਤੂੰ ਕਰ, ਤੂੰ ਆਪਣਾ
ਮੈਂ ਆਪਣਾ ਕਰੂੰ, ਤੂੰ ਆਪਣਾ ਕਰ।
ਆਹੋ,
ਕਰ। ਜਿਹੜਾ ਕੋਈ ਕੰਮ ਕਰਦਾ ਉਹਨੂੰ ਇਹ ਤਾਂ ਹੁੰਦਾ ਹੈ ਨਾ ਬਈ।
ਚਲੋ ਜਾਓ ਹੁਣ, ਮਿਲੋ ਬਹਿ ਕੇ ਤੇ ਜਾਓ,
ਚਲੋ ਠੀਕ ਹੈ।
ਠੰਡੇ ਠੰਡੇ ਤੁਰੋ। ਅਸੀਂ ਵੀ ਆਪਣਾ ਕੋਈ ਕੰਮ ਕਰੀਏ, ਤੇਰੇ ਕਰਕੇ ਅਸੀਂ ਵਿਹਲੇ ਬੈਠੇ ਆ।
ਹਾਏ ਹਾਏ।
ਹਾਂ, ਲੱਗ ਜਾ ਬਟੈਮੇ
ਪਾ ਲਓ, ਮੈਂ ਕਿਹੜਾ ਤੁਹਾਡੀਆਂ ਲੱਤਾਂ ਫੜ ਕੇ ਬੈਠੀ ਆ?
ਨਹੀਂ ਫਿਰ ਮੈਂ ਉਹ ਜੀ ਉਹ ਜਿੱਦਾਂ ਕਹਿੰਦਾ ਨਹੀਂ, ਕਹਿੰਦਾ ਉੱਠੋ ਮੈਂ ਰੋਟੀ ਪਕਾਣੀ, ਕਹਿੰਦਾ ਮੈਂ ਕਿਹੜਾ ਤਵੇ ਤੇ ਬੈਠਾ ਆ।
ਬਟੈਮੇ ਆ ਜਾਂਦੀ ਆ, ਸਾਨੂੰ ਕੰਮ ਨਹੀਂ ਕਰਨ ਦਿੰਦੀ ਕੋਈ ਵੀ।
ਆਹੋ ਕਰੋ, ਮੈਂ ਕਿਹੜਾ ਤੁਹਾਡੀਆਂ ਲੱਤਾਂ ਫੜੀਆਂ ਆ?
ਹਾਂ,
ਜਾਓ ਚੱਲ।
ਆਹ ਆਪ ਤੁਸੀਂ ਖਿੱਲਰ ਕੇ ਲੰਮੇ ਪਏ ਆ।
ਚਲੋ ਚਲੋ ਠੀਕ ਹੈ ਜੀ।
ਉਹ ਉਹ ਗੱਲ ਸੁਣ, ਉਹਨੇ ਵੀਡੀਓ ਬਣਾਉਣੀ ਸੀ ਤੇਰੇ ਨਾਲ ਹਰਮਨ ਨੇ,
ਹੁਣ ਕੌਣ, ਮੈਂ ਜਿੱਦਣ ਦੁਬਾਰਾ ਆਉਂਗੀ ਉਦੋਂ ਬਣਾ ਲਵੇ।
ਚੇਤਾ ਹੀ ਭੁੱਲ ਗਿਆ।
ਉਹ ਅੱਜ ਉਹ ਉੱਤੇ ਕੋਠੇ ਕੁਰਸੀ ਜੋੜੀ ਜਾਂਦਾ ਬੈਠਾ, ਕੁਰਸੀ ਟੁੱਟੀ ਆ, ਉਹ ਸਾਰਾ ਪਲਾਸਟਿਕ ਜਿਹਾ ਲਾ ਕੇ ਉਹਨਾਂ ਸਾਰਾ ਐ ਫਸਟ ਕਲਾਸ ਕੁਰਸੀ ਜੋੜ ਦਿੱਤੀ ਆ।
ਅਸੀਂ ਕਿਹਾ ਜਿੱਦਾਂ ਦੀ ਭੂਈ ਆਊਗੀ ਉਦੋਂ ਬਣਾ ਲਈ ਭੂਈ ਨਾਲ।
ਚਲੋ ਠੀਕ ਹੈ ਜੀ।
ਸਹੀ ਆ। ਇਹ ਭਾਬੀ ਕੀ ਕਰਦੀ?
ਚੱਲ ਫਿਰ ਆਪਾਂ ਵੀ ਚੱਲੀਏ, ਇਹਨੂੰ ਛੱਡ ਕੇ ਆਈਏ ਪਲਕ ਨੂੰ ਤੇ ਨਾਲ ਬਾਜ਼ਾਰੋਂ ਸਮਾਨ ਲੈ ਆਈਏ।
ਨਹੀਂ, ਛੱਡ ਕੇ ਨਹੀਂ, ਛੱਡ ਨਾਲੇ।
ਇੱਧਰ ਛੱਡ ਕੇ ਨਾਲ ਹੀ ਸਮਾਨ ਲੈ ਆਣਾ ਆਪਾਂ।
ਚਲੋ ਫਿਰ, ਚਲੋ ਫਿਰ।
ਚਲੋ ਆਜੋ ਭਾਈ।
ਚਲੋ ਚਲੋ ਚਲੋ।
ਟਾਈਮ ਹੋ ਗਿਆ ਛੇ ਵਜੇ ਪੰਦਰਾਂ ਮਿੰਟ ਤੇ ਬੱਤੀ ਜਲ ਗਈ ਆ ਤੇ ਬੈਠੇ ਆ ਅੱਜ।
ਮੈਂ ਵੀ ਨਾਲ ਬੈਠ
ਹੈ ਬੱਤੀ ਹੈਗੀ ਆ ਦੁਕਾਨ ਤੇ?
ਮੈਂ ਵੀ ਨਾਲ।
ਬੱਤੀ ਜਲ ਗਈ ਯਾਰ, ਮੈਂ ਮੈਂ ਤਾਂ ਕਹਿੰਦਾ ਬੱਤੀ ਗਈ ਆ ਤੇ ਅੱਜ ਜਲਦੀ ਆ ਗਈ ਆ ਟਿਊਸ਼ਨ ਤੋਂ ਵੀ।
ਗਈ ਸੀਗੀ, ਗਈ ਸੀਗੀ ਬੱਤੀ।
ਹਾਂ, ਏਸੀ ਚੱਲਦਾ ਪਿਆ ਯਾਰ, ਮੈਂ ਕਿਹਾ ਘਰੇ ਬੱਤੀ ਜਲ ਗਈ। ਹੈਂ, ਗਈ ਸੀਗੀ?
ਗਈ ਸੀ ਬੱਤੀ ਜਦੋਂ ਮੈਂ ਤੁਸੀਂ ਮੈਨੂੰ ਛੱਡ ਕੇ ਗਏ ਆ ਨਾ, ਉਦੋਂ ਬੱਤੀ ਚਲ ਗਈ ਸੀਗੀ।
ਅੱਛਾ, ਹਾਂ, ਠੀਕ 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 ਠੀਕ। ਤੇ ਚਲੋ ਹੁਣ ਯਾਰ ਆ ਹੀ ਗਏ ਆ ਤੇ ਚਾਹ ਚੂ ਬਣਾਓ, ਪੀ ਕੇ ਫੇਰ ਜਾਵਾਂਗੇ ਦੁਕਾਨ ਤੇ। ਅੱਜ ਇਹ ਕਹਿੰਦੀ ਸੀ ਮੈਨੂੰ ਸਾਢੇ ਪੰਜ ਲੈ ਜੀਓ ਆ ਗਏ। ਤੁਸੀਂ ਸੁੱਤੇ ਪਏ ਸੀ?
ਮੈਂ ਜਾਂਦੀ ਹੋਵੇ ਹੋਵੇ ਕੀ ਕਰਨਾ ਹੋਇਆ।
ਚਲੋ ਆਓ ਵੀ ਵਿਹਲਿਆਂ ਨੇ ਹੁਣ ਟੋਕਰੀ ਲੈਣ ਦੀ ਉੱਪਰੋਂ। ਚਲੋ
ਪਹਿਲੇ ਸੀਗੇ, ਮੈਂ ਕਿਹਾ ਗੱਲ ਕੀ ਕਰਨਾ ਆ, ਮੈਂ ਪਾਠ ਕਰਦੀ ਆ।
ਮੰਮੀ ਪਾਠ ਕਰਦੇ ਪਏ ਆ।
ਹੋਰ
ਲਓ ਜੀ, ਦਾਦੀ ਇਹਨਾਂ ਦੀ ਨਿਆਣਿਆਂ ਦੀ ਕਰਦੀ ਵੀ ਪਾਠ। ਤੇ ਆਪਾਂ ਹੁਣ ਆਏ ਆ ਤੇ ਚਾਹ ਚੂ ਪੀ ਕੇ ਫੇਰ ਹੀ ਚੱਲਾਂਗੇ। ਹਾਂ, ਫੇਰ ਹੀ ਜਾਊਂਗਾ ਇੱਕੋ ਵਾਰੀ। ਹੁਣ ਟਾਈਮ ਹੋ ਗਿਆ ਸਵਾ ਛੇ ਦਾ ਤੇ ਕੋਈ ਆ ਗਿਆ ਤੇ ਚਾਹ ਹੋ ਗਈ ਸਾਡੀ ਲੇਟ, ਤੇ ਹੁਣ ਅਸੀਂ ਲੱਗੇ ਚਾਹ ਪੀਣ। ਪਾਪੜ ਲੈ ਤਲ। ਮਾਤਾ ਆਜੋ ਕਿ ਪਾਠ ਰਹਿੰਦਾ ਅੱਜ ਤੁਹਾਡਾ, ਚਾਹ ਬਣ ਗਈ। ਤੇ ਮੈਂ ਕਿਹਾ ਵੀ ਚਾਹ ਅਸੀਂ ਪੀਣੀ ਸੀ ਥੋੜੀ ਦੇਰ ਪਹਿਲਾਂ, ਜਦੋਂ ਪਲਕ ਨੂੰ ਲੈ ਕੇ ਆਇਆ, ਕੋਈ ਆ ਗਿਆ ਕਰਕੇ ਲੇਟ ਹੋ ਗਏ, ਚਾਹ ਸਾਡੀ ਲੇਟ ਹੋ ਗਈ।
ਆਹੋ।
ਤੇ ਚਲੋ ਹੁਣ ਲੇਟ ਸਹੀ, ਲੇਟ ਪੀ ਕੇ ਤੇ ਚੱਲਾਂਗੇ। ਹਾਂ, ਤੂੰ ਦੱਸ ਕੀ ਕਹਿੰਨੀ ਆ? ਹੈਂ,
ਦੱਸ ਜੀ।
ਤੂੰ ਪੀਣੀ ਜਾ? ਪਾਪੜ ਖਾਣੇ? ਪਾਪੜ ਅਸੀਂ ਤਾਂ ਖਾਵਾਂਗੇ ਜੀ ਪਾਪੜ ਨਾਲ ਚਾਹ ਦੇ, ਇੱਕਦਮ ਮਜ਼ੇਦਾਰ ਕਰਾਰੇ ਕਰਾਰੇ ਪਾਪੜ। ਆ ਗਈ ਆ ਸਾਡੀ
ਸੌਸ ਨੂੰ
ਇਮਲੀ ਵਾਲੀ ਸੌਸ ਦੇ ਨਾਲ ਲਾ ਲਾ ਕੇ ਚਟਕਾਰੇ ਲੈ ਲੈ ਕੇ ਨੂੰਹ ਸੱਸ ਦੋਨੋਂ ਪਾਪੜ ਖਾਣ ਡਈਆਂ ਆ।
ਬਣਾਈ ਆ ਤਾਂ ਖਾਣੀ ਆ।
ਉਹੀ ਇਮਲੀ ਵਾਲੀ ਸੌਸ ਦੇ ਨਾਲ ਲਾ ਲਾ ਕੇ ਚਟਕਾਰੇ ਲੈ ਲੈ ਕੇ ਮੈਂ ਕਿਹਾ ਨੂੰਹ ਸੱਸ ਦੋਨੋਂ ਹੀ ਖਾਣ ਡਈਆਂ ਪਾਪੜ। ਨਹੀਂ, ਅਸੀਂ ਸੌਸ ਤੋਂ ਬਗੈਰ ਹੀ ਵਧੀਆ ਜੀ।
ਤੁਸੀਂ ਵੀ ਲਾ ਲਓ।
ਅੱਜ ਵੀ ਤਲ ਲੈਂਦੇ ਆ ਜੀ, ਕੋਈ ਗੱਲ ਨਹੀਂ। ਆਹ ਦੇਖੋ, ਆਹ ਬੁਗੜੀ ਕਿੱਦਾਂ ਆ ਮੇਰੀ ਬੁਗੜੀ।
ਆ ਮੇਰੀ ਬੁਗੜੀ। ਇਹ ਜੀ ਤੁਸੀਂ ਨਹੀਂ, ਤੁਸੀਂ ਪੁੱਛੋ ਤਾਂ ਮਿੱਤਲੇ
ਪਾਪਾ ਜੀ ਉਹ
ਇੱਕ ਮਿੰਟ, ਇੱਕ ਮਿੰਟ।
ਕੀ ਖਾਂਦੇ ਪਏ ਆ?
ਆ ਮੇਰੀ ਬੁਗੜੀ ਕਿੱਦਾਂ?
ਕਿੱਥੇ ਆ?
ਬੁਗੜੀ ਕੀ ਪੁੱਛਾਂ ਮੈਂ?
ਹੋਈਗਾ ਜਿਵੇਂ ਕਿ ਤੁਸੀਂ ਕੀ ਖਾਂਦੇ ਆ?
ਆ ਤੁਸੀਂ ਕੀ ਖਾਂਦੇ ਆ?
ਪਾਪੜ।
ਪਾਪੜ। ਆਈ ਮੇਰੀ ਬੁਗੜੀ ਪਾਪੜ ਖਾਂਦੀ ਆ। ਇਹ ਕੌਣ ਕਰਦਾ ਹੁੰਦਾ ਇਦਾਂ?
ਤੁਸੀਂ ਵੀ ਖਾ ਲਓ।
ਇਹ ਕੌਣ ਕਰਦਾ ਹੁੰਦਾ ਇਦਾਂ?
ਇੱਕ ਬਲੌਗ ਆ ਜਾਂਦਾ।
ਇੱਕ ਵਲੌਗ ਆ ਉਹਦਾ ਨਾ। ਅਹ ਚਲੋ
ਬੜੇ ਮਸਤ ਕਰਦੇ ਹਾਂ ਮੇਰੀ ਬੁਗੜੀ। ਉਹ ਕਹਿੰਦੀ ਹੁੰਦੀ ਤੁਸੀਂ ਵੀ ਖਾ ਲਓ।
ਚਲੋ ਠੀਕ ਆ, ਤੁਸੀਂ ਵੀ ਖਾ ਲਓ, ਅਸੀਂ ਵੀ ਖਾ ਲੈਂਦੇ ਆ ਜੀ ਫਿਰ। ਚਲੋ ਠੀਕ ਆ ਜੀ।
ਹਾਂਜੀ, ਸਵੇਰੇ ਸ਼ਿਮਲਾ ਮਿਰਚ ਲੈ ਜਾਊਂਗੀ।
ਚਿੰਤ ਪੱਕ ਦਮ ਦਮ। ਹੋਰ ਕੀ?
ਲਓ ਜੀ, ਮੈਂ ਪਪਾਈਆ ਸ਼ਿਮਲਾ ਮਿਰਚ ਲੈ ਕੇ ਆਈ ਹਾਂ, ਸ਼ਿਮਲਾ ਮਿਰਚ ਬਣਾਉਂਗੀ। ਸਵੇਰੇ ਪੱਲੂ ਨੇ ਸਕੂਲੇ ਲੈ ਕੇ ਜਾਣੀ ਆ। ਹੁਣ ਤਾਂ ਪਤਾ ਨਹੀਂ ਰਾਤ ਨੂੰ ਪੂੜੇ ਬਣਾਉਣੇ ਆ ਕਿ ਰੋਟੀ ਕਿਸੇ ਨੇ ਖਾਣੀ ਆ ਜਾਂ ਨਹੀਂ। ਖੀਰ ਵੀ ਇੱਧਰ ਬਣਾ ਕੇ ਰੱਖੀ ਹੋਈ ਆ, ਖਾਧੀ ਕਿਸੇ ਨੇ ਨਹੀਂ ਹਲੇ, ਸਿਰਫ ਗੁੜੀਆ ਖਾ ਕੇ ਗਈ ਆ। ਹਾਂਜੀ,
ਹਰਮਨ।
ਇੱਧਰ ਮੰਮੀ ਕੱਟਦੇ ਪਏ ਆ ਪਿਆਜ਼। ਭਾਵੇਂ ਥੋੜਾ ਥੋੜਾ ਮੋਟਾ ਕੱਟ ਦੋ, ਕੋਈ ਗੱਲ ਨਹੀਂ, ਸਾਰਾ ਮਸਾਲਾ ਹੀ ਹੋ ਜਾਣਾ ਹੈ।
ਤਾਂ ਕੱਟ ਦਿੱਤਾ ਹੁਣ, ਕੱਟ ਦਿੱਤਾ ਇਦਾਂ ਦਾ।
ਹਾਂ ਚਲੋ ਠੀਕ ਆ, ਤੁਸੀਂ ਕੱਟੋ ਫਿਰ ਮੈਂ ਸ਼ਿਮਲਾ ਮਿਰਚ ਕੱਟ ਲਵਾਂ, ਹਨਾ? ਹਾਂ ਪੁੱਤਰ।
ਮੰਮੀ,
ਹਾਂਜੀ,
ਮੰਮਾ, ਇੱਕ ਡਰਾਇੰਗ ਬੁੱਕ ਲੈ ਲਓ।
ਕੋਈ ਨਹੀਂ, ਲੈ ਦੇਵਾਂਗੇ।
ਮੈਂ ਡਰਾਇੰਗ ਕਰਦੀ ਆ, ਮੇਰੇ ਸਾਰੇ ਬੁੱਕਸ ਖਤਮ ਹੋ ਗਈਆਂ ਆ।
ਕੋਈ ਨਹੀਂ, ਡਰਾਇੰਗ ਬੁੱਕ ਲੈ ਦਾਂਗੇ, ਇਹ ਕਿਹੜੀ ਗੱਲ।
ਵੀਹ ਵਾਲੀ ਲੈ ਕੇ ਦਈਓ, ਦਸ ਵਾਲੀ ਚ ਬਹੁਤ ਘੱਟ ਪੇਜ ਹੁੰਦੇ।
ਤੀਹ ਵਾਲੀ ਲੈ ਲਈ। ਕੋਈ ਨਹੀਂ, ਲੈ ਦਾਂਗੇ, ਜ਼ਰੂਰ ਲੈ ਕੇ ਦੇਵਾਂਗੇ।
ਲੈ ਦਾਂਗੇ, ਲੈ ਦੋ। ਪਾਪਾ ਨੇ ਮੰਗਾਇਆ ਦੋ।
ਹਾਂ, ਪਾਪਾ ਨੇ ਆਉਣਾ ਆ ਅੱਠ ਵਜੇ, ਡਰਾਇੰਗ ਬੁੱਕ ਮਿਲ ਜੂ।
ਕਿਉਂ? ਮੈਂ ਨਹੀਂ ਬਣਾਉਣੀ।
ਕੋਈ ਗੱਲ ਨਹੀਂ, ਡਰਾਇੰਗ ਬੁੱਕ ਮਿਲ ਜੂਗੀ ਤੈਨੂੰ, ਠੀਕ ਆ।
ਮੰਮਾ ਲਾਉਣ ਲੱਗੇ ਸਬਜ਼ੀ ਨੂੰ ਤੁੜਕਾ।
ਹੂੰ, ਤੂੜਕਾ।
ਤੁੜਕਾ। ਤੇ ਆ ਪਾਇਆ ਪਿਆਜ਼। ਇਹ ਮੈਂ ਰਿਕਾਰਡ ਨਹੀਂ ਕੀਤਾ ਕਿਉਂਕਿ ਮੈਨੂੰ ਡਰ ਲੱਗਦਾ ਇਹ ਤੋਂ, ਪਿਆਜ਼ਾਂ ਤੋਂ।
ਆਲੂ, ਸ਼ਿਮਲਾ ਮਿਰਚ,
ਤੇ ਆਹ ਮੇਰੀ ਫਰੈਂਡਸ ਨੂੰ ਬਹੁਤ ਪਸੰਦ ਸ਼ਿਮਲਾ ਮਿਰਚ।
ਟਮਾਟਰ। ਹੈਂ?
ਮੇਰੀ ਫਰੈਂਡਸ ਨੂੰ ਬਹੁਤ ਪਸੰਦ ਸ਼ਿਮਲਾ ਮਿਰਚ।
ਹਾਂ, ਤੇਰੀ ਘਰ, ਤੇਰੇ ਘਰ ਦੀ।
ਆਹ, ਹਾਂਜੀ,
ਹੂੰ, ਲੈ ਜੀ ਫਿਰ।
ਲੈ ਕੇ ਜਾਊਂਗੀ, ਮੈਨੂੰ ਵੀ ਪਸੰਦ ਆ।
ਖਾਂਦੀ ਨਹੀਂ ਆ? ਨਾਲ ਦਹੀਂ, ਨਾਲ ਦਹੀਂ।
ਮੈਂ ਤਾਂ ਖਾਣੀ ਹੁੰਦੀ ਆ। ਉਹ ਤਾਂ ਸਬਜ਼ੀ ਵੀ ਚਟ ਕਰ ਜਾਏਗੀ ਆਪਾਂ।
ਆ ਚੇਤਾ ਰੱਖਿਓ, ਇਹ ਜਾਗ ਹੈਗਾ ਮਾੜਾ ਜਿਹਾ
ਹਾਂ, ਜਾਗ ਹੈਗਾ ਥੋੜਾ ਜਿਹਾ ਪਿਆ।
ਪਿਆ ਨਾ ਥੋੜਾ ਜਿਹਾ, ਬਸ ਲਾ ਦਿਆਂਗੇ, ਚੇਤਾ ਰੱਖਿਓ।
ਹੂੰ,
ਜਾਓ ਯਾਰ, ਤੜਕਾ ਫਿਰ ਪਾਓ ਵਿੱਚ ਸਬਜ਼ੀ ਸਬਜ਼ੀ ਨੂੰ ਕੀ ਪਾਣੀ ਆ?
ਹਲੇ ਨਹੀਂ, ਹਲੇ ਤਾਂ ਮੈਂ ਟਮਾਟਰ ਭੁੰਨਣਾ ਆ, ਪਿਆਜ਼ ਭੁੱਜ ਜਵੇ ਫਿਰ ਮੈਂ ਟਮਾਟਰ ਭੁੰਨਣਾ ਆ।
ਤੇ ਵਿੱਚ ਟਮਾਟਰ ਪਾਣਾ ਆ।
ਥੋੜੀ ਜਿਹੀ ਸ਼ਿਮਲਾ ਮਿਰਚ ਬਣਾਉਣੀ ਬਸ, ਇੰਨੀ ਕੁ।
ਓਕੇ ਜੀ, ਰਾਤ ਦਾ ਵੀ ਸਰ ਜੇ ਨਾ ਰਾਤ ਹੀ ਖਾਣੀ ਆ।
ਬਸ ਆਹੀ ਆਹੀ ਬਸ ਇੰਨੀ ਕੁ ਪਾਈ ਆ ਬਸ।
ਓਕੇ ਓਕੇ। ਇੱਧਰ ਬੈਠੀ ਸੀ ਉੱਦਾਂ ਹੀ, ਸਮਾਨ ਸਮੂਨ ਕੱਟ ਕੇ ਪਤਾ ਨਹੀਂ ਕੀ ਬਣਾਈ ਜਾਂਦੀ ਸੀ ਤੇ ਮੰਮਾ ਪਤਾ ਨਹੀਂ ਕੀ ਕਰੀ ਜਾਂਦੇ ਆ। ਕੀ ਕਰਦੇ ਹੋ?
ਪੂੜੇ ਬਣਾਉਣ ਲੱਗੇ ਆ।
ਹੈਂ, ਪੂੜੇ ਬਣਾਉਣ ਲੱਗੇ ਹੋ? ਆਈ ਹੋਈ ਆ ਤੇ ਹੁਣ ਪੂੜੇ ਬਣਾਉਣੇ ਆ ਹਨਾ?
ਪੂੜੇ। ਹੂੰ,
ਆ ਬੈਟਰ ਆ।
ਯੈਸ, ਇਹ ਚ ਸੌਂਫ ਪਾਈਏ ਮਾੜੀ ਜਿਹੀ।
ਲੈਮਾ ਉੱਥੇ ਪਾ ਲਿਓ।
ਉਹ ਤਾਂ ਉੱਥੇ ਪਤਾ ਨਹੀਂ ਕੋਈ
ਆਹੋ, ਸੌਂਫ ਬਹੁਤ ਵਿੱਚ।
ਤੇ ਪੂੜੇ ਕੌਣ ਬਣਾਊਗਾ?
ਬਣਾ ਲਾਂਗੇ, ਦਾਦੀ ਬਣਾ, ਮੈਂ ਬਣਾ ਲੂੰਗੀ ਪੂੜੇ।
ਤੇ ਪਾਪਾ ਵੀ ਹੁਣ ਆਉਣ ਵਾਲੇ ਹੀ ਆ ਬਸ।
ਪਾਪਾ ਹੋਰ।
ਤੇ ਫਿਰ ਚਲੋ ਬਣਾਓ, ਬਣਾ ਲਿਓ ਪੂੜੇ, ਫਿਰ ਦਿਖਾਉਂਦੇ ਆ ਵਲੌਗ 'ਚ।
ਤੂੰ ਕਿਹੜਾ ਖਾਂਦੀ ਆ? ਤੈਨੂੰ ਠੰਡੀ ਖੀਰ ਸਵਾਦ ਲੱਗਦੀ ਆ?
ਮੈਂ ਨਹੀਂ ਖਾਂਦੀ। ਹੂੰ, ਮੈਂ ਹੁਣੇ ਗਰਮ ਖੀਰ ਖਾ ਦੂੰ, ਸਵਾਦ ਨਹੀਂ ਲੱਗੀ, ਠੰਡੀ ਸਵਾਦ ਲੱਗਦੀ ਮੈਨੂੰ। ਠੰਡੇ ਕਰਨੇ ਰੱਖੀ ਆ ਫਰਿੱਜ 'ਚ, ਹੁਣ ਖਾਊਂਗੀ ਫਿਰ ਮੈਂ ਬਾਅਦ ਚੋਂ।
ਹੂੰ। ਚਲੋ।
ਹੀ ਹੀ।
ਲਓ ਜੀ, ਟਾਈਮ ਹੋ ਗਿਆ ਅੱਠ ਵੱਜ ਕੇ ਦਸ ਮਿੰਟ। ਹਾਂਜੀ, ਆ ਗਏ।
ਆ ਗਏ ਆ ਜੀ ਦੁਕਾਨ ਤੋਂ। ਹੋ ਚੀਨੀ ਹੋਣੀ ਆ, ਜੇ ਚਾਹੀਦੀ ਜ਼ਰੂਰੀ ਆ ਤਾਂ ਮੈਂ ਹੁਣੇ ਲਿਆ ਦਵਾਂ।
ਫਿਰ ਚੀਨੀ ਸਵੇਰੇ ਲੈ ਆਇਓ ਹੁਣ। ਨਾ ਨਾ, ਹਾਂਜੀ, ਆ ਗਏ।
ਕੀ ਲੈਣਾ ਆ?
ਖੰਡ ਖੰਡ ਨਹੀਂ ਨਹੀਂ, ਮੈਂ ਪੈਸੇ ਵੀ ਦੇਣੇ ਵਿੱਕੀ ਦੇ ਪਹਿਲੇ ਪੁਰਾਣੇ।
ਮੈਂ ਜਾਵਾਂ?
ਹਾਂ, ਚੇਤਾ ਨਹੀਂ ਰਿਹਾ ਉਹ ਤੈਨੂੰ ਕਹਿੰਦਾ ਮੈਂ
ਕਿੰਨੇ ਨੂੰ ਦਾਦੇ ਨੂੰ ਉੱਥੇ ਆਏਗਾ ਦੇਣਾ ਹੀ।
ਉਹ ਇਦਾਂ ਨਹੀਂ ਦੇਣੇ, ਉਹ ਮੇਰੇ ਮੋਬਾਈਲ ਦੇ ਵਿੱਚ ਆ, ਕਾਰਡ ਰਾਹੀਂ ਦੇਣੇ ਆ, ਕਾਰਡ ਰਾਹੀਂ ਦੇਣੇ ਆ।
ਲਿਆਂਦਾ ਚੁੱਕ ਕੇ ਲਵਾਂ।
ਫਿਰ ਉਹ ਬਿੱਲ ਜਦੋਂ ਬਣੂਗਾ ਫਿਰ ਦੇਖਾਂਗੇ। ਤੇ ਤੁਸੀਂ ਕਰਨ ਲੱਗੇ ਹੁਣ
ਚਲੋ।
ਮੈਂ ਉੱਪਰ ਚੱਲਾਂ।
ਪੂੜੇ
ਪੂੜੇ, ਮਾਲ ਪੂੜੇ?
ਪੂੜੇ ਪੂੜੇ
ਨਹੀਂ,
ਹਾਂ,
ਮਾਲ ਪੂੜੇ ਨਹੀਂ ਹੈਗੇ, ਤਵੇ ਤੇ ਜਿਹੜੇ ਪੂੜੇ ਬਣਦੇ ਆ।
ਦੂਜੇ ਆ।
ਇਹ ਕਿਹੜੇ ਬੜੇ ਹੁੰਦੇ?
ਉਹ ਇਹੀ ਇੱਕ ਮਾਲ ਪੂੜੇ ਹੁੰਦੇ ਜਿਹੜੇ ਘਿਓ ਦੇ ਵਿੱਚ ਤਲ ਕੇ ਬਣਾਉਂਦੇ ਨਾ ਮੰਮੀ, ਅਸੀਂ ਏਦਾਂ ਬਣਾਈਦੇ ਆ।
ਅਸੀਂ ਹਾਂ, ਉਹ ਤਲ ਕੇ ਬਣਾਉਂਦੇ ਘਿਓ 'ਚ।
ਅੱਛਾ ਅੱਛਾ,
ਤਵਾ ਹਲੇ ਗਰਮ ਨਹੀਂ ਹੋਇਆ ਹੈਗਾ।
ਹੋਰ ਵੀ ਹੋਰ ਉਹ ਚੱਕਤਾ ਮੈਂ ਕੱਚੇ ਕਹਿੰਦਾ।
ਹਾਂ, ਕੋਈ ਗੱਲ ਨਹੀਂ।
ਉਹ ਹੈਗਾ ਅੰਦਰ ਲਿਮਕਾ।
ਹਾਂਜੀ, ਹੈਗੀ ਲਿਮਕਾ, ਹੈਗੀ ਹੈਗੀ ਹੈਗੀ। ਚਲੋ ਬਣਾਉਂਦੇ ਆ, ਫਿਰ ਖਾਂਦੇ ਆ। ਲਓ ਜੀ, ਪੂੜਾ ਬਣਾਇਆ ਇੱਧਰ, ਠੀਕ ਆ।
ਵਾਹਿਗੁਰੂ ਬਾਬਾ ਜੀ।
ਸੇਕ ਘੱਟ ਲੱਗਦਾ ਮੈਨੂੰ, ਇਦਾਂ ਲੱਗਦਾ ਕਿ ਬਰਨਰ ਇੱਕ ਵਾਰੀ ਮੰਮੀ ਸਾਫ਼ ਕਰੀਏ ਹੈ, ਆਪੇ ਹੀ ਧੋਲ ਕਰ ਲਈਏ ਕੱਲ ਨੂੰ ਹਨਾ।
ਸੇ ਘੱਟ ਲੱਗਦਾ। ਹੂੰ, ਕਰਾ ਲਓ ਇੱਕ ਵਾਰੀ, ਕਰ ਲਓ ਇੱਕ ਵਾਰੀ, ਕਰ ਲਓ ਇੱਕ ਆਪੇ ਹੀ, ਹੋਰ ਆਪੇ ਕਰ ਲਓ, ਹੋਰ ਆਪੇ ਕਰ ਲਓ।
ਬਰਨਰ ਤਿੰਨੋਂ ਹੀ ਬਰਨਰ ਸਾਫ਼ ਕਰ ਲਈਏ ਵੀ ਸੇਕ ਜ਼ਿਆਦਾ। ਮੈਨੂੰ ਨਾ ਕੁਛ ਇਹਦਾ ਸੇਕ ਘਟਿਆ ਲੱਗਦਾ ਹੈ।
ਹਾਂ, ਹੋ ਸਕਦਾ।
ਅੱਜ ਮੈਂ ਸਬਜ਼ੀ ਬਣਾਈ ਨਾ ਸ਼ਾਮੀ, ਮੈਨੂੰ ਲੱਗਦਾ ਸੀ ਸੇਕ ਘੱਟ ਆ।
ਹਾਂ ਹਾਂ, ਕਰ ਲਓ ਸਾਫ, ਕਰ ਲਓ।
ਆ ਦੇਖੋ, ਨਹੀਂ ਤਾਂ ਇੰਨੇ ਚਿਰ ਨੂੰ ਤਾਂ ਹੋ ਜਾਣਾ ਸੀਗਾ ਇਹ।
ਹੂੰ ਹੂੰ, ਕਰ ਲਓ ਸਾਫ ਇੱਕ ਵਾਰੀ।
ਚਲੋ।
ਇਹ ਤਾਂ ਰੜਿਆ ਨਹੀਂ ਤਾਂ।
ਹਾਂ ਹਾਂ, ਚਲੋ ਰੜਦੇ ਆ, ਬਣਾਉਂਦੇ ਆ। ਬਾਬਾ ਜੀ ਵਾਲੇ ਕਮਰੇ 'ਚ ਰੱਖਿਆ ਆ, ਮੱਥਾ ਟੇਕ ਆਏ ਆ।
ਮੱਥਾ ਟੇਕ ਆਏ ਆ। ਆ ਇਹ ਨਵਾਂ ਕੀਤਾ ਜੀ ਮਾਲ, ਮਾਲ ਪੂੜੇ ਕਹਿੰਦੇ ਨੇ ਇਹਨੂੰ ਤਾਂ, ਮਾਲ ਪੂੜੇ ਹੀ ਆ।
ਪੂੜੇ, ਇਹ ਪੂੜੇ ਆ, ਮਾਲ ਪੂੜੇ ਹੁੰਦੇ ਜਿਹੜੇ ਘਿਓ 'ਚ ਤਲ ਕੇ ਬਣਾਉਂਦੇ ਆ ਨਾ, ਜ਼ਿਆਦਾ ਘਿਓ ਹੁੰਦਾ ਸੀ, ਇਕੱਲੇ ਤਵੇ ਤੇ ਬਣਾਈ।
ਉਹ ਚਲੋ ਆਪਾਂ ਉਹ ਜ਼ਿਆਦਾ ਕੀ ਹੁੰਦਾ, ਆਪਾਂ ਸੁੱਕੇ ਪੂੜੇ ਬਣਾ ਲਏ, ਗੱਲ ਇਹੀ ਆ। ਹੈਗਾ ਤਾਂ ਮਾਲ ਪੂੜਾ ਹੀ ਆ।
इसमें बहुत ज्यादा इसमें बहुत ज्यादा माल है।
ਹਾਂ, ਲਓ ਜੀ, ਖਾ ਕੇ ਦੇਖਦੇ ਹੁਣ ਕਿੱਦਾਂ ਦਾ।
ਦੇਖੋ ਖਾ ਕੇ। ਹਾਂ ਹਾਂਜੀ,
ਰਿਵਿਊ ਦੋ ਮੰਮੀ ਨੂੰ।
ਮੈਂ ਦੋ ਮਿੰਟ ਆਇਆ,
ਕਾਈਸ ਕਾਈਸਨ ਹੈ।
ਹੂੰ,
ਉੱਪਰੋਂ ਜਾ ਕੇ।
ਠੀਕ ਆ, ਠੀਕ ਆ, ਸਵਾਦ।
ਬਹੁਤ ਟੇਸਟੀ ਆ।
ਚੱਲ ਖਾ ਵੀ ਹੁਣ ਤੂੰ ਵੀ।
ਮੈਂ ਉੱਪਰੋਂ ਮਾੜਾ ਪੱਖਾ ਪੁੱਖਾ ਬੰਦ ਕਰਿਆ ਵਾਂ, ਉਹ
ਹੁਣ ਜਾ ਕੇ
ਚਲੋ
ਰਾਤ ਵੀ ਬੰਦ
ਚੱਲਦਾ ਹੀ ਚੱਲਿਆ।
ਆ ਲਓ ਜੀ, ਇਹਲੇ ਲੈ ਕੇ ਆਈ ਸੀਗੀ।
ਕਿੱਦਾਂ ਹੋ ਗਿਆ?
ਪੱਲੂ ਕਹਿੰਦੀ ਮੈਂ ਖੀਰ ਠੰਡੀ ਖਾਣੀ ਆ, ਇਹਲੇ ਫਰੀਜ਼ਰ 'ਚ ਰੱਖ ਦਿੱਤੀ ਆ ਖੀਰ।
ਮੈਂ ਰਾਤੀ ਖਾਊਂਗਾ।
ਪਰ ਬਹੁਤ ਸਵਾਦ ਆ ਯਾਰ।
ਸੱਚੀ ਮੈਂ ਸ਼ਿਮਲਾ ਮਿਰਚ ਸਬਜ਼ੀ ਬਣਾਈ ਹੈ।
ਹਾਂ,
ਜੇ ਤੁਝੇ ਦਾ ਪੂੜਾ ਸਵਾਦ ਲੈ, ਜੇ ਰੋਟੀ ਖਾਣੀ ਹੋਏ ਤਾਂ ਇੱਕ ਇੱਕ ਰੋਟੀ ਹੈ।
ਨਾ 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 ਨਾ, ਆਪਣਾ ਸਰ ਗਿਆ ਆ, ਭਾਰੇ ਆ ਇਹ।
ਹੂੰ, ਅੱਛਾ, ਮਿੱਠਾ ਸਹੀ ਆ।
ਹੂੰ, ਬਹੁਤ ਸਵਾਦ।
ਚਲੋ ਠੀਕ ਆ ਫਿਰ।
ਪਾਪਾ ਦੋਂਗੇ ਮਾੜੇ ਦੇਖ ਕੇ ਬਣਾਉਂਦੀ ਪਈ ਆ।
ਬੰਦ ਕਰੋ, ਬੰਦ ਕਰੋ, ਬੰਦ ਨਹੀਂ ਕੱਟ ਦਈ।
ਮੈਂ ਨਾਲ ਨਾਲ ਚਾਰਜ ਲਾ ਦੂੰਗੀ।
ਹਾਂਜੀ, ਮੈਂ ਕਿਹਾ ਤਾਂ ਗਰਮ ਆ ਪਰ ਟੇਸਟੀ ਬਹੁਤ ਆ। ਹਾਂਜੀ, ਤੁਸੀਂ ਖਾ ਲਏ, ਕਿੱਦਾਂ ਦੇ ਲੱਗੇ? ਹੈਂ, ਬੋਲ ਲਾ ਕੁਛ, ਆਵਾਜ਼ ਤੇਰੀ ਬਾਹਰ ਨਹੀਂ ਨਿਕਲਦੀ ਵੀ ਸੁਣਨੀ ਕੀ ਆ।
ਮੈਂ ਕਿਹਾ ਬਹੁਤ ਸਵਾਦ ਆ,
ਹਾਂ, ਤੂੰ ਖਾਧਾ ਕਿ ਨਹੀਂ ਅਜੇ? ਹੂੰ, ਗਰਮ ਆ, ਬਹੁਤ ਗਰਮ।
ਬਹੁਤ ਟੇਸਟੀ ਆ।
ਹਾਂ, ਟੇਸਟ ਵਾਕਈ ਵੀ ਮੇਰਾ ਤਾਂ ਸਰ ਗਿਆ।
ਬਹੁਤ ਜ਼ਿਆਦਾ।
ਹਾਏ ਹਾਏ ਯਾਰ।
ਹੂੰ, ਮੋਟੀ ਤੂੰ ਵੀ ਖਾ ਕੇ ਦੇਖ, ਬਹੁਤ ਟੇਸਟੀ ਆ ਖੀਰ ਦੇ ਨਾਲ।
ਹੂੰ
ਮੈਂ ਇੱਕ ਪੂੜਾ ਹੋਰ ਖਾਣਾ ਸੀ, ਪਰ ਮੈਂ ਖਾਣਾ ਨਹੀਂ ਕਿਉਂਕਿ ਸ਼ਿਮਲਾ ਮਿਰਚ ਬਣਾਈ ਹੈ।
ਹੂੰ
ਮੈਂ ਨਾ ਸ਼ਿਮਲਾ ਮਿਰਚ ਤੋਂ ਬਿਨਾਂ ਇੱਕ ਰੋਟੀ ਖਾਣੀ ਹੈ।
ਰਾਤ ਨੂੰ ਸੌਣ ਲੱਗੇ। ਚਲੋ ਠੀਕ ਆ ਜੀ, ਓਕੇ, ਚਲੋ ਮਿਲਦੇ ਆ ਖਾ ਪੀ ਕੇ ਜੀ।
ਮੈਂ ਖਾਣੀ ਆ।
ਜੀ ਹਾਂਜੀ, ਚੱਕ ਦਿਓ ਖਲਾਰਾ ਖਲੂਰਾ ਸਾਰਾ। ਹੁਣ ਉਧਰ ਸਾਰੇ ਕੰਮ ਕਰਕੇ ਵਿਹਲੇ ਹੋ ਚੱਲੇ ਆ ਤੇ ਹੁਣ ਟੀਵੀ ਟੂਵੀ ਦੇਖਣਾ ਫਿਰ ਆਪਾਂ। ਰੋਟੀ ਪਾਣੀ ਖਾ ਕੇ ਵਿਹਲੇ ਹੋ ਗਏ ਆ।
ਅੱਜ ਮੈਂ ਟੀਵੀ ਤੋਂ ਕੁਝ ਹੋਰ ਲਾਇਆ।
ਸਮਾਨ ਆਵਾਜ਼ ਤੂੰ ਅੱਜ ਲਾਇਆ ਪ੍ਰਗਤੀ ਵਰਮਾ ਦਾ ਹਨਾ, ਇਹ ਵੀ ਬਹੁਤ ਦੇਖਦੀ ਹੁੰਦੀ ਸੀਗੀ, ਬੜੇ ਦਿਨਾਂ ਬਾਅਦ ਲਾਇਆ ਅੱਜ ਇਹਨੇ। ਹਾਂਜੀ, ਕਿੱਦਾਂ ਹੋ ਗਏ ਵਿਹਲੇ ਜੀ? ਹੋ ਗਿਆ ਕੰਮ ਤੁਹਾਡਾ ਕਿ ਨਹੀਂ?
ਬਸ ਹੋ ਚੱਲਾ, ਫਟਾਫਟ ਸਾਫ਼ ਕਰ ਲਈ।
ਚਲੋ ਕਰੋ ਭਾਂਡੇ ਸਾਫ਼ ਤੇ ਫੇਰ ਦੇਖਦੇ ਆ ਕੁਛ ਟੀਵੀ ਟੂਵੀ ਲਾ ਕੇ।
ਚਲੋ।
ਹੋਰ
ਹੋਰ ਕੀ।
ਟਾਈਮ ਕਿੰਨਾ ਹੋ ਗਿਆ ਆ? ਨੌ ਵਜ ਚੱਲੇ ਆ। ਉਹ ਗਿਆ ਹੁਣ, ਕਹਿੰਦਾ ਉਹ ਪਲਕ ਨੇ ਰੋਕ ਲਿਆ, ਮੈਂ ਵੀਡੀਓ ਦੋ ਕੁ ਬਣਾਉਣੀਆਂ। ਮੈਂ ਕਿਹਾ ਬਣਾ ਕੇ ਫਟਾਫਟ ਆ ਜਾ, ਫਿਰ ਮੂਵੀ ਟਾਈਮ ਸਿਰ ਲਾ ਕੇ ਤੇ ਟਾਈਮ ਸਿਰ ਮੁਕਾਵਾਂਗੇ। ਕਿਉਂ ਜੀ? ਆਹ ਕਹਿੰਦਾ ਚਲੋ ਮੈਂ ਕਰਕੇ ਫਿਰ ਆਇਆ। ਹਾਂ, ਆ ਗਈ ਜੀ।
ਲਸਣ।
ਅੱਛਾ ਲਸਣ, ਉਹ ਬੜਾ ਮੋਟਾ ਮੋਟਾ ਲਸਣ ਇਹ
ਆਹੋ, ਇਦਾਂ ਦਾ ਹੀ ਹੁੰਦਾ ਫਿਰ।
ਹੈਂ। ਦੇਖਦੇ ਆ ਕਿਹੜੀ ਲਾਉਂਦੇ ਆ। ਟਾਈਮ ਹੋ ਗਿਆ ਦਸ ਵਜ ਚੱਲੇ ਆ। ਅਸੀਂ ਅੱਜ ਜਲਦੀ ਵਿਹਲੇ ਹੋ ਗਏ ਸੀਗੇ ਤੇ ਫੋਨ ਆ ਗਿਆ ਬਾਹਰੋਂ ਇਹ ਸਹੇਲੀ ਦਾ। ਆਹੋ, ਉਹ ਜਿਹੜੇ ਸੂਟ ਨਹੀਂ ਸਵਾ ਕੇ ਲਿਆਂਦੇ ਹੁੰਦੇ, ਉਹਨਾਂ ਦਾ ਫੋਨ ਆ ਗਿਆ ਤੇ ਇਹ ਫਿਰ ਉਹਨਾਂ ਗੱਲਾਂ ਕਰਨ ਦੇ ਕਰਦੇ ਫੇਰ ਸਾਨੂੰ ਉਹੀ ਟਾਈਮ ਹੋ ਗਿਆ ਦਸ ਵਜੇ। ਅਸੀਂ ਕਿਹਾ ਸੀ ਨੌ ਵਜੇ ਫਿਲਮ ਦੇਖਾਂਗੇ, ਵਿਹਲੇ ਹੋ ਗਏ ਅੱਜ, ਤੇ ਫੇਰ ਸਾਨੂੰ ਉਹੀ।
ਤੁਸੀਂ ਇੰਨਾ ਸ਼ੁਕਰ ਕਰੋ ਵੀ ਕੋਈ ਯਾਦ ਤਾਂ ਕਰਦਾ ਬਾਹਰ ਜਾ ਕੇ ਸਾਨੂੰ।
ਬਿਲਕੁਲ ਬਿਲਕੁਲ ਬਿਲਕੁਲ, ਇਹ ਗੱਲ ਸਹੀ ਆ।
ਕਹਿੰਦੇ ਸਾਨੂੰ ਬਹੁਤ ਚੇਤੇ ਕਰੀਦਾ ਆ, ਕਹਿੰਦੇ ਮੈਡਮ ਕੋਲ ਜਾਂਦੇ ਹੁੰਦੇ ਸੀ, ਨਾਲੇ ਕੱਪੜੇ ਸਮਾਈਦੇ ਸੀ, ਨਾਲੇ ਚਾਹ ਪੀ ਕੇ ਆਈਦਾ ਸੀਗਾ।
ਟਾਈਮ ਸਾਡਾ ਟਾਈਮ ਫੇਰ ਉਹੀ ਦਸ ਵੱਜ ਗਏ ਆ। ਤੇ ਆਹ ਭੈਣ ਜੀ ਦੇਖੋ ਰਾਤ ਨੂੰ ਵੀ ਨਟਖਟ।
ਇਹ ਪਤਾ ਇਹ ਇਹ ਮੇਰੀ ਫਰੈਂਡ ਇਹ ਮੇਰੀ ਫਰੈਂਡ ਹੈ ਕਿ ਮੇਰੇ ਤੋਂ ਇਹ ਸੂਟ ਸਿਲਾਉਂਦੇ ਸੀਗੇ, ਇਹ ਬਾਹਰ ਚਲ ਗਏ ਆ ਹੁਣ।
ਤੇ ਹਾਂ ਹਾਂ ਆਹਾ
ਹੁਣ ਬਾਹਰੋਂ ਵੀ ਉਹਨਾਂ ਦਾ ਆਰਡਰ ਆਇਆ ਕਿ ਸੂਟ ਲੈ ਕੇ ਸਾਨੂੰ ਸੀ ਕੇ ਭੇਜੋ।
ਆ ਹੁਣ ਸੀ ਬਾਰਾਂ ਤਰੀਕ ਨੂੰ ਜਾਣਾ ਕਿਸੇ ਨੇ ਬਾਹਰ, ਕਹਿੰਦੇ ਤੁਸੀਂ ਸੂਟ ਸੂਟ ਦਾ ਸੀ ਕੇ ਸਾਰੇ ਤੇ ਤੁਸੀਂ ਉਹਨਾਂ ਕੋਲ ਵਾਪਸ ਭੇਜੋ।
ਰਾਤ ਨੂੰ ਭੇਜਣੇ ਦੇਣੇ ਪੈਣੇ ਪਹਿਲਾਂ ਨਹੀਂ ਸਾਰੇ ਨੂੰ।
ਤੇ ਚਲੋ ਹੋਵੋ ਵਿਹਲੇ ਫਿਰ, ਹੁਣ ਸੌਣ ਦੀਆਂ ਤਿਆਰੀਆਂ, ਨਾਲੇ ਫਿਲਮ ਦੇਖਦੇ ਆ ਤੇ ਕਰੋ ਬਲੌਗ the and.
Like, share, comment ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ
ਕਿੱਦਾਂ ਦੇ ਲੱਗਦੇ ਆ। ਤੇ ਚਲੋ ਮਿਲਾਂਗੇ ਤੁਹਾਨੂੰ ਇੱਕ ਨਵੇਂ ਬਲੌਗ 'ਚ ਕੱਲ ਨੂੰ।
ਬਲੌਗ।
ਹੈਗਾ ਮਹੀਨਾ ਖੰਡ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.